ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸਰਦਾਰ ਕੇਵਲ ਸਿੰਘ, ਸਾਬਕਾ ਸਰਪੰਚ।
ਇਹ ਕਿਹੜਾ ਪਿੰਡ ਜੀ?
ਪਿੰਡ ਬੋਪਾਰਾਏ ਖੁਰਦ ਜੀ।
ਕਿਹੜੇ ਥਾਣੇ 'ਚ?
ਥਾਣਾ ਲੋਪੋਕੇ।
ਤੇ ਕੀ ਘਟਨਾ ਵਾਪਰੀ ਹੈ ਜੀ ਰਾਤ?
ਘਟਨਾ ਇਹ ਵਾਪਰੀ ਹੈ ਵੀ ਪਹਿਲਾਂ ਵੀ 3-4 ਮਹੀਨੇ ਪਹਿਲਾਂ ਸਾਡਾ ਇਹਨਾਂ ਨਾਲ ਮਤਲਬ ਵੀ ਨਜਾਇਜ਼ ਗੁਰਦੁਆਰੇ ਤੇ ਇਹਨਾਂ ਸਾਡੇ ਨਾਲ ਝਗੜਾ ਕੀਤਾ।
ਕੌਣ ਨੇ ਬੰਦੇ?
ਇਹ ਰਣਜੀਤ ਸਿੰਘ, ਕੁਲਦੀਪ ਸਿੰਘ, ਰਿਸ਼ਪਾਲ ਸਿੰਘ, ਕੁਲਦੀਪ ਸਿੰਘ, ਅਜਮੇਰ ਸਿੰਘ, ਬਿਕਰਮਜੀਤ ਸਿੰਘ, ਇਹ ਬੰਦੇ ਨਾਲ ਸਾਰੇ ਇਹਨਾਂ ਦੇ ਵੀ ਨਾਲ 10-11 ਬੰਦੇ ਸੀ, 12 ਵੀ ਕਾਫੀ ਬੰਦਿਆਂ ਨੇ ਉਹਨਾਂ ਨੇ ਪਲਾਨ ਬਣਾ ਕੇ ਤੇ ਸਾਡੇ ਨਾਲ ਮਤਲਬ ਇਹ ਕੀਤਾ। ਪਹਿਲਾਂ ਝਗੜਾ ਅਸੀਂ ਅਜੇ ਤੱਕ ਮਤਲਬ ਇਹਨਾਂ ਸਰਕਾਰ ਦੀ ਧੌਣ ਦੇ ਨਾਲ ਸਾਡੇ ਤੇ ਅੱਗੇ ਵੀ ਝੂਠਾ ਪਰਚਾ 11 ਬੰਦਿਆਂ ਨੇ ਸਾਡੇ ਤੇ ਕਰਾ ਕੇ ਬਿਨਾਂ ਵਜ੍ਹਾ, ਤੇ ਅਸੀਂ ਹਿਸਾਬ ਨਾਲ ਮਹੀਨਾ 3-3 ਮਹੀਨੇ ਮੁੰਡੇ ਲਾ ਕੇ ਆਏ ਤੇ ਮੈਂ ਇੱਕ ਮੋਹਤਬਰ ਹੁੰਦਾ ਨਾਤੇ ਤੇ ਇੱਕ ਮਹੀਨਾ ਮੈਂ ਲਾ ਕੇ ਆਇਆ। ਇਹ ਸਾਡੇ ਕੋਲ ਇੰਨੀ ਕੁ ਗਲਤੀ ਆ ਵੀ ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧਿਤ ਹਾਂ ਤੇ ਆਮ ਆਦਮੀ ਪਾਰਟੀ ਦੇ ਨਾਲ ਇਹ ਸਾਨੂੰ ਇਹ ਧੌਣ ਦੇ ਨਾਲ ਹੀ ਮਤਲਬ ਸਰਕਾਰ ਦੀ ਧੌਣ ਦੇ ਨਾਲ ਹੀ ਸਾਡੇ ਤੇ ਮਤਲਬ ਇਹਨਾਂ ਧੱਕਾ ਕੀਤਾ। ਆਹ ਜਿਹੜਾ ਹੁਣ ਇਹਨਾਂ ਨੇ ਜੰਗ ਚਾੜਿਆ, ਇਹ ਬਿਨਾਂ ਵਜ੍ਹਾ ਆਣ ਕੇ ਹਿਸਾਬ ਨਾਲ ਵੀ ਸਾਡੇ ਬੰਦੇ ਸਾਰੇ ਛਡਾਵਿਆਂ ਦੇ ਚੱਕਰ 'ਚ ਹੀ ਰਹੇ ਆ ਤੇ ਇਹਨਾਂ ਸਾਡੇ ਬੰਦੇ ਦਾ, ਸਰਦਾਰ ਹਰੀ ਸਿੰਘ ਦਾ, ਸਾਡਾ ਚਾਚਾ ਸੀ, ਉਹਦਾ ਮਤਲਬ ਇਹਨਾਂ ਨੇ ਕਤਲ ਕਰ ਦਿੱਤਾ।
ਇਹ ਮਾਮਲਾ ਰਾਤੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਲੇਟ ਆਵਰ, ਜਿੱਦਾਂ ਕਰਕੇ ਉੱਥੇ ਝਗੜਾ ਹੋ ਰਿਹਾ। ਫਿਰ ਜਦੋਂ ਮੌਕੇ ਤੇ ਗਏ ਅਸੀਂ, ਮੌਕਾ ਜਾ ਕੇ ਦੇਖਿਆ ਤੇ ਇੱਕ ਬੰਦੇ ਹਰੀ ਸਿੰਘ ਸਾਨੂੰ ਦਲੀਪ ਸਿੰਘ, ਉਹਦੀ ਜਿਹੜੀ ਆ ਸੱਟਾਂ ਲੱਗਣ ਕਰਕੇ ਡੈਥ ਹੋਈ ਸੀ। ਤੇ ਉਹਦੇ ਬਿਆਨ ਤੇ, ਉਹਦੇ ਬੇਟੇ ਦੇ ਬਿਆਨ ਸਟੇਟਮੈਂਟ ਤੇ ਅਸੀਂ ਮੁਕੱਦਮਾ ਦਰਜ ਕਰ ਦਿੱਤਾ ਵਾ। ਮੁਕੱਦਮਾ ਨੰਬਰ 260/25 302 ਦੇ ਅੰਡਰ ਸੈਕਸ਼ਨ ਵਗੈਰਾ ਦੇ ਤਹਿਤ। ਉਹਦੇ ਸਬੰਧ ਦੇ ਵਿੱਚ ਅਸੀਂ ਬਾਈ ਨੇਮ ਦੋਸ਼ੀ ਨੇ, ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਅਸੀਂ ਲਗਾਤਾਰ ਹੁਣ ਜਿਹੜਾ ਰੇਡ ਕਰ ਰਹੇ ਹਾਂ ਤੇ ਜਲਦੀ ਜਲਦੀ ਦੋਸ਼ੀ ਗ੍ਰਿਫਤਾਰ ਕਰਕੇ ਜਿਹੜੀ ਆ ਅਸੀਂ ਜੋ ਬਣਦੀ ਕਾਰਵਾਈ ਕੀਤੀ।
ਕੀ ਰੰਜਿਸ਼ ਕੋਈ ਇਹਨਾਂ ਦੀ?